ਵੈਗਰੂ ਖਾਲਸਾ ਵੈਗਰੂ ਜੀ ਕੀ ਫਤਿਹ ਕੀ ਨਾਮ ਹੈ ਮੇਰਾ ਨਾਮ ਨਰਿੰਦਰ ਸਿੰਘ ਆ ਮੈਂ ਫੌਜ ਤੋਂ ਰਿਟਾਇਰ ਆ ਆਮ ਆਦਮੀ ਪਾਰਟੀ ਤੋਂ ਮੈਂ ਸਕੱਤਰ ਆ ਬਾਰ ਨੰਬਰ ਅਨਾਜ ਮੰਡੀ ਥਾਣੇ ਆ ਇਹ ਮਾਮਲਾ ਕੀ ਹੈ ਮਾਮਲਾ ਸਰ ਮੱਲਾ ਕਲੀਨਿਕ ਦਾ ਜੋ ਕਿ ਸਾਨੂੰ ਗ੍ਰਾਂਟ 35 ਲੱਖ ਰੁਪਏ ਦੀ ਗ੍ਰਾਂਟ ਆਈ ਆ ਅਸੂਲਪੁਰ ਸੈਦਾਂ ਵਿੱਚ ਅਸੀਂ ਮੱਲਾ ਕਲੀਨਿਕ ਬਣਾਉਣਾ ਚਾਹੁੰਦੇ ਆ ਲੋਕਾਂ ਦੀ ਸੁਬਦਾ ਵਾਸਤੇ ਲੋਕਾਂ ਦੇ ਲੋਕਾਂ ਨੂੰ ਬਹੁ ਹੋ ਸਕੇ ਆਪਣਾ ਤੇ ਸੁਵਿਧਾ ਮਾ ਹੋ ਸਕਣ ਤੇ ਅਸੀਂ ਇਹ ਜਿਹੜੀ ਜਗ੍ਹਾ ਸਰਕਾਰੀ ਆ ਪੰਚਾਇਤੀ ਜਗ੍ਹਾ ਕਿਸੇ ਨੇ ਉਹ ਖਾਲੀ ਪਈ ਆ ਜਗ੍ਹਾ ਤੇ ਪਿੰਡ ਦੇ ਵਿੱਚ ਮੋਧਵਰ ਮੋਧਵਰ ਬੰਦਿਆਂ ਨੇ ਪੂਰੀ ਪੰਚਾਇਤੀ ਜਗ੍ਹਾ ਵੇਚਦੀ ਪੂਰਾ ਇੱਕ ਜਗ੍ਹਾ ਇੱਕ ਗਿੱਠ ਜਗ੍ਹਾ ਨਹੀਂ ਛੱਡੀ ਕਿ ਅਸੀਂ ਕੋਈ ਉੱਥੇ ਸੁਵਿਧਾ ਕਰ ਸਕੀਏ ਇਹ じゃ ਕੋਈ ਮੱਲਾ ਕਲੀਨਿਕ ਬਣਾਉਣ ਵਾਸਤੇ ਕੋਈ ਜਗ੍ਹਾ ਨਹੀਂ ਜੋ ਜਗ੍ਹਾ ਜਗ੍ਹਾ ਪਈਆ 250 ਗਜ ਤੇ ਉਹਦੇ ਉੱਤੇ ਅਸੀਂ ਮੱਲਾ ਕਲੀਨਿਕ ਬਣਾਉਣਾ ਚਾਹੁੰਦੇ ਆ ਮੱਲਾ ਕਲੀਨਿਕ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਗ੍ਰਾਂਟ ਮਿਲੀ ਵੀ ਆ ਤੇ ਅਸੀਂ ਹੁਣ ਜਿਹੜਾ ਪਲਾਟ ਆ ਪਲਾਟ ਕੀ ਦੇ ਨਾਮ ਤੇ ਬੋਲਦਾ ਜਿਹੜੀ ਜਗ੍ਹਾ ਦੀ ਕੋਈ ਹੁਣ ਬੰਦਾ ਉਥੇ ਪਿੰਡ ਦੇ ਵਿੱਚ ਬੱਬੂ ਸਿੰਘ ਉਹ ਕਹਿੰਦਾ ਕਿ ਇਹ ਮੇਰਾ ਮਲਕੀਅਤ ਉਹਦੀ ਮਲਕੀਤ ਹੈ ਕਾਗਜ਼ ਪੱਤਰ ਹੈਗੇ ਕਾਗਜ਼ ਪੰਜਾਬ ਸਰਕਾਰ ਦੇ ਨਾਮ ਬੋਲਦੀ ਆ ਸਰ ਤੇ ਉਹ ਦਿਖਾ ਚੁੱਕੇ ਆ ਤੇ ਸਾਰਾ ਕੁਝ ਮਾਮਲਾ ਹੁਣ ਥਾਣੇ ਤੱਕ ਪਹੁੰਚਿਆ ਪਿਆ ਤੁਹਾਨੂੰ ਕੀ ਲੱਗਦਾ ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਜਿੱਦਾਂ ਨਜਾਇਜ਼ ਕਬਜ਼ੀਆਂ ਨੂੰ ਹਟਾ ਰਹੀ ਸੀ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਤੱਕ ਵੀ ਸੰਪਰਕ ਕਰੋਗੇ ਇਸ ਗੱਲ ਨੂੰ ਹਾਂਜੀ ਹਾਂਜੀ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕਰਾਂਗੇ ਸਰ ਠੀਕ ਚਲੋ ਜੀ ਕੀ ਨਾਮ ਹੈ ਜੀ ਮੇਰਾ ਨਾਮ ਗੁਰਦੇਵਿੰਦਰ ਸਿੰਘ ਕਿੱਥੇ ਰਹਿੰਦੇ ਗੁਰੂ ਮੈਂ ਰਸੂਲਪੁਰ ਸੈਦਾਂ ਜੀ ਇਹ ਪ੍ਰਾਪਰਟੀ ਦਾ ਕੀ ਮਾਮਲਾ ਕੀ ਹੈ ਪਲਾਟ ਦਾ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਅੱਜ ਤੋਂ ਕੋਈ 17 18 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਜਗ੍ਹਾ ਖਰੀਦੀ ਸੀ ਜੀ ਉੱਥੇ ਟੋਟਲ ਪਿੰਡ ਦੇ ਵਿੱਚ ਜਗ੍ਹਾ ਸਾਰੀ ਮਤਲਬ ਇਦਾਂ ਹੀ ਸਾਰਿਆਂ ਨੇ ਲੋਕਾਂ ਨੇ ਖਰੀਦੀ ਹੋਈ ਹੈ ਇਕੱਲੀ ਅਸੀਂ ਨਹੀਂ ਖਰੀਦੀ ਹੈ ਸਾਰਾ ਪਿੰਡ ਹੀ ਇਦਾਂ ਵਸਿਆ ਹੋਇਆ ਹੈ ਠੀਕ ਹੈ ਗੱਲ ਜੀ ਦੂਸਰੀ ਗੱਲ ਇਹ ਹੈ ਜੀ ਇਹ ਹੁਣ ਮਤਲਬ ਸਾਡੇ ਨਾਲ ਧੱਕਾ ਹੋ ਰਿਹਾ ਸਾਨੂੰ ਕਹਿੰਦੇ ਨੇ ਜਗ੍ਹਾ ਸੀ ਉਹਦੇ ਵਾਸਤੇ ਮੁਹੱਲਾ ਕਨਿਨ ਵਾਸਤੇ ਸਿਲੈਕਟ ਕੀਤੀ ਆ ਜਦ 5 5 ਫੁੱਟ ਦੀ ਚਾਰ ਦਿਵਾਰੀ ਹੋਈ ਪਈ ਆ ਸਾਰਾ ਕੁਝ ਉੱਤੇ ਗੋਹਾ ਵੀ ਅਸੀਂ ਡੰਗਰ ਵੀ ਬੰਦਦੇ ਆ ਡੰਗਰ ਵੇਸੀ ਬੰਦਦੇ ਆ ਤੇ ਮੈਂ ਤੁਹਾਨੂੰ ਸਾਡੇ ਨਾਲ ਤੱਕਾ ਹੀ ਹੋ ਰਿਹਾ ਜੀ ਹੁਣ ਰਜਿਸਟਰੀ ਹੈਗੀ ਆ ਤੁਹਾਡੇ ਨਾਮ ਦੀ ਕੋਈ ਵੀ ਕਿਉਂਕਿ ਕੋਈ ਵੀ ਪਲਾਟ ਹੁੰਦੀ ਆ ਉਹਦੀ ਰਜਿਸਟਰੀ ਹੁੰਦੀ ਆ ਰਜਿਸਟਰੀ ਨਹੀਂ ਹੈ ਵਿੱਚ ਜੀ ਰਜਿਸਟਰੀ ਨਹੀਂ ਹੈ ਕੀ ਸਬੂਤ ਹੈ ਤੁਹਾਡੇ ਕੋਲ ਕਿ ਤੁਸੀਂ ਮਲਕੀਅਤ ਦਾ ਸਾਡੇ ਕੋਲ ਸਟਾਮ ਆ ਜੀ ਸਟੈਂਪ ਹੈ ਹਾਂ ਜੀ ਲੇਕਿਨ ਅਸੀਂ ਵੀ ਦੇਖਿਆ ਕਾਗਜ਼ ਪੱਤਰ ਤੇ ਉਹਦੇ ਸਰਕਾਰ ਮਲਕੀਅਤ ਦੱਸ ਰਹੀ ਹੈ ਸਾਰਾ ਪਿੰਡ ਹੈ ਜੀ ਸਾਰਾ ਪਿੰਡ ਉਦਾਂ ਹੀ ਆ ਸਾਰਾ ਪਿੰਡ ਉਦਾਂ ਹੀ ਆ ਜੀ ਮਨ ਨੂੰ ਕਾਗਜ਼ ਨੇ ਜਿਹੜੇ ਤੁਸੀਂ ਜਿਹੜੇ ਕਰ ਕਬਜ਼ਾ ਕੀਤਾ ਮੈਨੂੰ ਕਾਗਜ਼ ਜਰੂਰੀ ਹਾਂਜੀ ਹਾਂ ਪੁਰਾਣੇ ਸਟਾਮ ਨਹੀਂ ਜਿਹਸਤਰੀ ਨਹੀਂ ਹੈ ਜੀ ਨਹੀਂ ਜਿਸਤਰੀ ਨਹੀਂ ਪਿੰਡ ਜਿਸਟਾਮ ਹੀ ਹੁੰਦੇ ਆ ਜੀ ਹੁਣ ਕਿੱਦਾਂ ਦੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਕੋਲ ਤੁਸੀਂ ਵੀ ਆਇਓ ਥਾਣੇ ਆਇਓ ਕਿੱਦਾਂ ਦੀ ਮੰਗ ਕਰ ਮੈਂ ਤਾਂ ਇਹੀ ਗੱਲ ਕਹਿੰਦਾ ਜੀ ਮੇਰਾ ਪਲਾਟ ਤੇ ਨਾ ਕੁਝ ਬਣੇ ਜੀ ਜਾਂ ਮੈਨੂੰ ਮੇਰੇ ਪਲਾਟ ਦਾ ਜੋ ਮੁੱਲ ਹੈਗਾ ਮੁੱਲ ਦਿੱਤਾ ਜਾ ਪਲਾਟ ਉਸ ਟਾਈਮ ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ ਜੀ ਮੈਂ ਤਾਂ ਦੇਖੋ ਲਿਆ ਨਹੀਂ ਕਿੰਨੇ ਦਾ ਲਿਆ ਸੀ ਅੰਦਾਜ਼ਾ ਫਿਰ ਐ ਕੁਝ ਨਹੀਂ ਕਹਿ ਸਕਦਾ ਜੀ ਇਦਾਂ ਮੁੱਲ ਮੇਰੇ ਹਾਲ ਕੋ 1800 2000 ਦੇ ਲਾਗੇ ਬੰਦੇ ਲਿਆ ਸੀ ਜਾਨੀ ਕਾਗਜ਼ ਪੱਤਰ ਤੁਹਾਡੇ ਫਾਦਰ ਸਾਹਿਬ ਦੇ ਹਾਂਜੀ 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 ਉਹ ਹੈਗੇ ਆ ਮੌਜੂਦ ਨਹੀਂ ਜੀ ਐਕਸਪਾਇਰ ਹੋ ਗਈ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਗੁਰਜੀ ਪਰਮਜੀਤ ਸਿੰਘ ਹੈ ਤੇ ਮੈਂ ਸਟੇਟ ਬੋਰਡ ਆਂ ਐਨ ਜੀ ਦਾ ਮੈਂ ਪ੍ਰੈਜ਼ੀਡੈਂਟ ਹੂ ਆਂ ਹਾਂਜੀ ਆ ਜੀ ਇੱਥੇ ਆਇਓ ਅਨਾਜ ਮੰਡੀ ਥਾਣੇ ਮਾਮਲਾ ਕੀ ਹੈ ਕੀ ਮਾਮਲਾ ਜੀ ਸਾਨੂੰ ਵੀ ਇੱਥੇ ਸੱਦਿਆ ਸੀ ਇਹਨਾਂ ਨੇ ਪ੍ਰਧਾਨ ਜੀ ਨੇ ਜਲਜੀਤ ਸਿੰਘ ਸ਼ੀਨਾ ਜੀ ਚਰਨਜੀਤ ਸਿੰਘ ਛਾਈ ਤੇ ਆਪਣੇ ਨਰਿੰਦਰ ਸਿੰਘ ਜੀ ਤੇਜਿੰਦਰ ਸਿੰਘ ਖਾਲਸਾ ਇਹ ਟੀਮ ਜਿਹੜੀ ਹੈਗੀ ਆ ਕੰਮ ਕਰ ਰਹੀ ਆ ਨੌਕੀ ਦੀ ਸਰਕਾਰ ਦੀ ਟੀਮ ਹੈਗੀ ਆ ਪਰ ਜਿਹੜੀ ਉੱਥੇ ਉਹ ਜਗ੍ਹਾ ਪਈ ਹੈ ਜਗ੍ਹਾ ਜਿਹੜੀ ਉਹ ਪੰਜਾਬ ਗਵਰਨਮੈਂਟ ਦਾ ਨਾਮ ਬੋਲਦੀ ਆ ਉੱਥੇ ਮਹੱਲਾ ਕਲੀਨਿਕ ਜਿਹੜਾ ਹੈਗਾ ਪਾਸ ਹੋ ਚੁੱਕਿਆ ਤੇ ਪਰ ਕਿਸੇ ਵਿਅਕਤੀ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹ ਜਗ੍ਹਾ ਮੈਂ ਖਰੀਦੀ ਹੋਈ ਆ ਅ ਵੈਸੇ ਮੈਂ ਤਾਂ ਇਹ ਗੱਲ ਕਹਿਣੀ ਚਾਹਾਂਗਾ ਇੱਕ ਬਤੌਰ ਬਤੌਰ ਸੋਸ਼ਲ ਵਰਕਰ ਕਿ ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਜਿਹੜੀਆਂ ਨਜਾਇਜ਼ ਪੰਚਾਇਤੀ ਜ਼ਮੀਨਾਂ ਵੀ ਜਾਂ ਸਰਕਾਰੀ ਜ਼ਮੀਨਾਂ ਵੀ ਨੇ ਉਹਦੇ ਉੱਪਰੋਂ ਕਬਜ਼ੇ ਛਡਾਏ ਜਾ ਰਹੇ ਨੇ ਤੇ ਇਹ ਜਿਹੜਾ ਸੂਰਪੁਰ ਸੈਦਾਂ ਦੀ ਜਿਹੜੀ ਇਹ 250 ਗਾਜ ਪਲਾਟ ਹੈਗਾ ਸਰਕਾਰੀ ਹੈ ਪੰਜਾਬ ਸਰਕਾਰ ਦੇ ਨਾਮ ਬੋਲਦਾ ਇਹਦੇ ਉੱਪਰੋਂ ਕਬਜ਼ਾ ਹਟਾ ਕੇ ਜਿਹਦਾ ਵੀ ਹੈਗਾ ਇੱਥੇ ਮੁਹੱਲਾ ਕਲੀਨਿਕ ਜਿਹੜਾ ਹੈਗਾ ਉਹ ਸਾਰਿਆ ਜਬੇ ਤਾਂ ਕਿ ਜਿਹੜੇ ਏਰੀਆ ਦੇ ਲੋਕਾਂ ਨੂੰ ਉਹਦੀ ਵਧੀਆ ਸਹੂਲਤ ਮਿਲ ਸਕੇ ਤੇ ਲੋਕਾਂ ਦਾ ਵੱਧ ਤੋਂ ਵੱਧ ਭੈੜਾ ਜਿਹੜੀ ਜਗ੍ਹਾ ਇਹ ਤੇ ਮਕਾਨ ਬਣਿਆ ਜਾਂ ਕੱਲਾ ਪਲਾਟ ਨਹੀਂ ਨਹੀਂ ਜੀ ਇਹ ਪਲਾਟ ਹੀ ਆ ਕੱਲਾ ਇਹ ਪੁਰਾਣੀ ਮਲਬ ਵਿਚਾਰਦਵਾਰੀ ਵੀ ਪੁਰਾਣੀ ਹੀ ਸਮੇਂ ਦੀ ਹੋਈ ਹੋਈ ਆ ਮਤਲਬ ਇਹ ਸਾਰਾ ਕੁਝ ਦੱਸਿਆ ਮੈਂ ਵੀ ਉਹ ਵੇਖਿਆ ਮੌਕਾ ਜਾ ਕੇ ਤੇ ਉਹ ਮੌਕ ਜਿਹੜਾ ਬੰਦਾ ਦੱਸ ਰਿਹਾ ਕਿ ਮੇਰਾ ਇਹ ਮੈਂ ਲਈ ਆ ਉਹ ਉਹਦੇ ਵੱਲੋਂ ਕੁਝ ਨਹੀਂ ਕੀਤਾ ਗਿਆ ਉਹ ਸਿਰਫ ਚਾਰਦਵਾਰੀ ਆ ਕੋਈ ਗੇਟ ਵਗੈਰਾ ਵੀ ਨਹੀਂ ਲੱਗਿਆ ਜੀ ਕਾਗਜ਼ ਵੀ ਦੇਖਿਓਗੇ ਕਾਗਜ਼ ਕਿਦੇ ਨਾਂ ਤੇ ਬੋਲਦੇ ਆ ਹਾਂ ਜੀ ਮੈਂ ਉਹ ਤੌਰ ਸੋਸ਼ਲ ਵਰਕਰ ਸਾਰੀ ਮੈਂ ਵੇਖੀ ਆ ਉਹ ਕੇਸ ਪੜਿਆ ਸਾਰਾ ਉਹ ਪੰਜਾਬ ਸਰਕਾਰ ਦੇ ਨਾਮ ਜਿਹੜਾ ਹੈਗਾ ਕਾਗਜ਼ ਬੋਰੇ ਨੇ ਉਹ ਜਿਹੜਾ ਕਬਜ਼ਾ ਹੈਗਾ ਜੀ ਉਹਦੇ ਤੇ ਉਹ ਬੱਬੂ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹ ਉਹਦੇ ਬੰ ਨੂੰ ਕਬਜ਼ਾ ਕੀਤਾ ਗਿਆ ਜੀ ਪਾਰਟੀ ਤੋਂ ਬਿਲੋਂਗ ਕਰਦਾ ਹੋ ਉਹ ਜੀ ਸ਼ਾਇਦ ਦੱਸ ਦੇ ਨੇ ਕਿ ਉਹ ਅਕਾਲੀ ਦਲ ਪਾਰਟੀ ਦੇ ਨਾਲ ਬਿਲੋਂਗ ਕਰਦਾ ਤੇ ਪਰ ਇਹ ਜਿਹੜੀ ਅਸਲ ਚ ਇਹ ਪੰਜਾਬ ਗਵਰਨਮੈਂਟ ਦੀ ਜਗਾ ਜਿਹੜਾ ਰਿਕਾਰਡ ਦੇ ਵਿੱਚ ਤੇ ਉਹ ਕਿਸੇ ਦੇ ਨਾਮ ਹੋਈ ਨਹੀਂ ਸਕਦੀ ਬਲਕਿ ਇਹ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਠੀਕ ਹੈ ਜੀ ਥੈਂਕ ਯੂ